ਕਿਸ ਤਰ੍ਹਾਂ ਲੋਕ ਜਿਹੜੇ ਇੱਥੇ ਖੱਜਲ ਖਰਾਬ ਜਿਹੜੇ ਹੋ ਰਹੇ ਆ।
ਜੀ ਆ ਕੇ ਬੈਠੇ ਹੋਏ ਆ।
ਅੱਗੇ।
ਹਾਂ।
ਇੱਕ ਮਿੰਟ।
ਕੰਪਿਊਟਰ ਗਲਤੀ ਨਾਲ ਚੱਕ ਹੀ ਨਹੀਂ ਸਕਦਾ ਜੀ, ਗਲਤੀ ਤਾਂ ਅਸੀਂ ਹੋ ਜਾਂਦੇ ਹਾਂ।
ਅਸੀਂ ਮਹਾਰਾਜ ਦੁਕਾਨਾਂ ਛੱਡ ਕੇ ਇੱਥੇ ਆਏ ਆ।
ਸਾਰੇ ਕੰਮ ਛੱਡ ਕੇ, ਸਾਰਾ ਕੁਝ ਛੱਡ ਕੇ ਆਉਂਦੇ ਆ।
ਅਸੀਂ ਘੰਟਾ ਹੋ ਗਿਆ।
ਕੀ ਨਾਮ ਕੀ ਤੁਹਾਡਾ ਭਾਜੀ?
ਨਰੇਸ਼ ਕੁਮਾਰ।
ਕਿਹੜੀ ਜਗ੍ਹਾ ਤੋਂ ਭਾਜੀ?
ਆ ਜਲੰਧਰ ਤੋਂ ਹੀ ਆਏ ਆ ਭਾਜੀ।
ਕੀ ਹੋਇਆ, ਕੀ ਸਾਰਾ ਮਾਮਲਾ?
ਭਾਜੀ, ਆ 3 ਤਰੀਕ ਦੀ ਟਾਈਮ ਦਿੱਤਾ ਹੋਇਆ, ਅੱਜ ਇੱਥੇ ਆਏ ਆ, ਉਹ ਕਹਿੰਦੇ ਜੀ ਅੱਜ ਹੋਣਾ ਹੀ ਨਹੀਂ।
ਕਾਹਦੀ ਚੀਜ਼ ਬਾਰੇ ਟਾਈਮ ਦਿੱਤਾ ਤੁਹਾਨੂੰ?
ਹਾਂਜੀ।
ਕਾਹਦਾ ਟਾਈਮ ਦਿੱਤਾ?
ਇੱਕ ਮਹੀਨਾ ਪਹਿਲਾਂ 3 ਤਰੀਕ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਦਾ। ਅਸੀਂ ਦੁਕਾਨ ਛੱਡ ਕੇ ਇੱਥੇ ਆਏ, ਨਾਲ ਮੁੰਡਾ ਲੈ ਕੇ ਆਏ ਆ।
ਕਿਹੜੀ ਜਗ੍ਹਾ 'ਚ ਤੁਸੀਂ ਪਹੁੰਚੇ ਅੱਜ?
ਆ ਇੱਥੇ ਲਾਇਸੈਂਸ ਜਿੱਥੇ ਬਣਦਾ ਜੀ, ਉੱਥੇ ਖੜੇ ਆ।
ਤੇ ਕੀ ਨਜ਼ਰ ਆਇਆ ਤੁਹਾਨੂੰ ਅੱਗੇ ਭਾਜੀ?
ਬੰਦ, ਤਾਲਾ ਲੱਗਾ ਹੋਇਆ। ਉਹ ਕਹਿੰਦੇ ਜੀ ਦੁਬਾਰਾ ਅਪਾਇੰਟਮੈਂਟ ਚੱਕੋ ਤੇ ਆਹ ਪੈਸੇ ਸਾਡੇ ਖਰਾਬ ਹੋ ਜਾਣਗੇ, ਅਸੀਂ ਦੁਬਾਰਾ ਫਿਰ ਪੈਸੇ ਜਮ੍ਹਾਂ ਕਰਾਈਏ।
ਤੇ ਟਾਈਮ ਫੇਰ ਕੱਢ ਕੇ।
ਟਾਈਮ ਫੇਰ ਕਰਕੇ।
ਕਿੰਨਾ ਵੱਲੋਂ ਕਿਹਾ ਗਿਆ? ਕਿੰਨਾ ਵੱਲੋਂ ਕਿਹਾ ਗਿਆ ਤੁਹਾਨੂੰ ਭਾਜੀ?
ਭਾਜੀ, ਆਹ ਦੇਖੋ ਸਾਹਮਣੇ ਤੁਹਾਡੇ ਤਾਲਾ ਲੱਗਾ ਹੋਇਆ ਉਹ।
ਨਹੀਂ ਨਹੀਂ, ਅਪੌਇੰਟਮੈਂਟ ਚੱਕਣ ਨੂੰ ਦੁਬਾਰਾ ਕੌਣ ਕੌਣ ਕਹਿ ਰਿਹਾ ਤੁਹਾਨੂੰ ਇਹ?
ਹਾਲੇ ਹੁਣ ਆਪਾਂ ਨੂੰ ਨਹੀਂ ਨਾ ਪਤਾ, ਸਾਰੇ ਬੰਦੇ ਸਾਡੇ ਖੜੇ ਸਾਥੀ ਇੱਥੇ ਆ, ਕਹਿ ਰਹੇ ਆ।
ਕਰੀਬ ਕਿੰਨੇ ਜਣ-
ਕੋਈ ਕਹਿੰਦਾ ਮੈਂ ਦੂਜੀ ਵਾਰੀ ਭਰੀ ਆ।
ਕਰੀਬ ਕਿੰਨੇ ਜਣਾਂ ਨਾਲ ਹੋਇਆ ਏਦਾਂ ਭਾਜੀ?
ਆਹ ਭਾਜੀ ਤੁਹਾਡੇ ਸਾਹਮਣੇ 40 50 ਜਣੇ ਖੜੇ ਆ ਇੱਥੇ। ਆਹ ਮੁੰਡੇ ਨਾਲ ਦੋ ਵਾਰੀ ਹੋਇਆ, ਕਿੰਨਾ ਨਾਲ ਦੋ ਵਾਰੀ ਹੋਇਆ?
ਆਹ ਮੁੰਡਾ ਹੈਗਾ, ਇਹਨਾਂ ਦੋ ਵਾਰੀ ਫੀਸ ਲੈ ਲਈ।
ਭਾਜੀ, ਤੁਹਾਡਾ ਦੂਜੀ ਵਾਰੀ ਹੋਇਆ।
ਭਾਈ, ਕੀ ਨਾਮ ਆਪਣਾ ਯਾਰ? ਕੀ ਨਾਮ ਯਾਰ? ਕਿਹੜੀ ਜਗ੍ਹਾ ਤੋਂ?
ਰਾਮਾ ਮੰਡੀ ਤੋਂ।
ਵੀ ਕੀ ਹੋਇਆ, ਕੀ ਸਾਰਾ ਮਾਮਲਾ ਦੱਸੋ।
ਜੀ ਆਹ ਦੂਜੀ ਵਾਰ ਆ ਗਏ ਆ, ਫੀਸ ਵੀ ਦਿੱਤੀ ਆ, ਹੁਣ ਤਾਲਾ ਲੱਗਾ ਪਿਆ ਆ। ਸਵੇਰ ਦੇ ਇੱਥੇ ਬੈਠੇ ਆ ਅਸੀਂ ਤਾਂ ਆ ਕੇ। ਆਹ ਦੁਪਹਿਰਾ ਹੋ ਚੱਲਾ, ਨਾ ਕੋਈ ਦੀਦਾ ਨਾ ਕੁਛ ਆ। ਦੇਖ ਲਓ, ਟਾਈਮ ਦਿੱਤਾ ਪਿਆ ਨਾ 3 ਵਜੇ ਦਾ।
ਇਹਦੀ ਵੀ ਲਿਖ ਲਓ, ਇੱਧਰ ਵੀ ਕਰੀਓ। ਅਸੀਂ ਖਰਾਬ ਹੋਏ ਆ ਫੰਕਸ਼ਨਾਂ ਦੇ।
ਅੰਦਰ ਬੈਠਾ ਕੋਈ?